ਸੁਭਾਈ ਦਰਸ਼ਨ ਪਰਸੈ ਗੁਰੂ ਕਹ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਛਟਿਆ ਤੁਧ ਡਿਠੇ ਸਚੇ ਪਤਸਾ ਮਲ ਜਨਮ ਜਨਮ ਦੀ ਕਟਿ ਹੈ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀ ਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੇਸਾਹ ਸਤ ਦੀਵਾ ਹੈ ਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਂ ਪਾਨੀ ਕਾਪੀ ਸੋ ਸੰਤ ਆਗਾ ਗੁਣ ਗੋਬਿੰਦ ਜਸ ਗਾਈ ਸਾਸ ਸਾਸੇ ਮਨ ਨਾਮ ਸਮਾਰਾਈ ਇਹੋ ਬਿਸਰਾਮ ਨਿਦ ਪਾਏ ਪਾਨੀ ਪੱਖਾ ਪੀਸੋ ਸੰਤ ਅੱਗਾ ਗੁਣ ਗੋਵਿੰਦ ਜਸ ਗਾਈ ਸਾਸ ਸਾਸ ਮਾਨ ਨਾਮ ਸੁਮਾਰਾ ਇਹ ਬਿਸਰਾਮ ਨਿਧ ਪਾਈ ਤੋਮ ਕਰਹੁ ਦਇਆ ਮੇਰੇ ਸਾਈ ਅਸੀ ਮੱਤ ਦਿਜਾ ਮੇਰੇ ਠਾਕੁਰ ਸਦਾ ਸਦਾ ਤੋਦ ਤੇ ਆਈ ਰਹਾ ਤੁਮਰੇ ਕਿਰਪਾ ਤੇ ਮੋਹ ਮਾਨ ਛੂਟਾ ਬਿਨਸੇ ਜਾਏ ਪਰਮਾਈ ਅਨਦ ਰੂਪ ਰਵੇ ਸਭ ਮਦ ਜਤ ਕਤਿ ਪਿਖੋ ਧਾਈ ਤੁਮ ਦਇਆਲ ਕਿਰਪਾਲ ਕਿਰਪਾ ਨਿੱਧ ਪਤਿਤ ਪਾਵਨ ਗੋਸਾਈ ਕੋਟੇ ਸੁਖ ਨੰਦ ਰਾਜਪਾਏ ਮੁਖ ਤੇ ਨਿਮਖ ਬੁਲਾਈ ਜਾਪ ਤਾਪ ਭਗਤੇ ਸਾ ਪੂਰੀ ਜੋ ਪ੍ਰਭ ਕਾ ਮਾਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਨਨਕ ਤ੍ਰਿਪਤੇ ਅਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕਾ ਮਾਨੇ ਪਾਈ ਜਪਤ ਤ੍ਰਿਸਨਾ ਸਭ ਬੂਜੀ ਹੈ ਨਾਨਕ ਤ੍ਰਿਪਤ ਆਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪੰਜਵਾ ਪਾਨੀ ਪੱਖਾ ਪੀਸਉ ਸੰਤ ਆਗਾ ਗੁਣ ਗੋਵਿੰਦ ਜਸ ਗਾਈ ਸਾਸੇ ਸਾਸ ਮਨ ਨਾਮ ਸਮਾਰੈ ਇਹੋ ਬਿਸਰਾਮ ਨਿਦ ਪਾਈ